ਹੁਸ਼ਿਆਰਪੁਰ ਨਜ਼ਦੀਕੀ ਪਿੰਡ ਆਦਮਵਾਲ ਨਹਿਰ ਦੇ ਲਾਗੇ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ ਤੇ ਜਿਵੇਂ ਸਥਾਨਕ ਲੋਕਾਂ ਵੱਲੋਂ ਉਕਤ ਵਿਅਕਤੀ ਨੂੰ ਇਹ ਨਹਿਰ ਦੇ ਕੰਢੇ ਤੇ ਵੇਖਿਆ ਗਿਆ ਤਾਂ ਤੁਰੰਤ ਇਸ ਦੀ ਸੂਚਨਾ ਪਿੰਡ ਕੋਟਲਾ ਗੋਸਪੁਰ ਦੇ ਸਰਪੰਚ ਨੂੰ ਦਿੱਤੀ ਗਈ ਤੇ ਜਦੋਂ ਸਰਪੰਚ ਮੌਕੇ ਤੇ ਪਹੁੰਚਦਾ ਹੈ ਤਾਂ ਤੁਰੰਤ ਇਸ ਦੀ ਸੂਚਨਾ ਜਿਹੜੀ police ਵਿਭਾਗ ਨੂੰ ਦਿੱਤੀ ਜਾਂਦੀ ਹੈ। ਹਾਲਾਂਕਿ ਜਦੋਂ ਸਥਾਨਕ ਲੋਕਾਂ ਵੱਲੋਂ ਉਕ- ਉਕਤ ਵਿਅਕਤੀ ਨੂੰ ਵੇਖਿਆ ਜਾਂਦਾ ਹੈ ਤਾਂ ਉਹ ਮ੍ਰਿਤਕ ਅਵਸਥਾ ਦੇ ਵਿੱਚ ਹੁੰਦਾ ਹੈ, ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਜਿਹੜੀ ਸਰਪੰਚ ਪਿੰਡ ਕੋਟਲ ਅਹ ਕੋਟਲਾ ਗੋਸਪੁਰ ਨੂੰ ਦੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਥਾਣਾ ਸਦਰ ਦੇ police ਅਧਿਕਾਰੀ ਬਲਵੀਰ ਸਿੰਘ ਵੀ police ਪਾਰਟੀ ਸਮੇਤ ਮੌਕੇ ਤੇ ਪਹੁੰਚਦੇ ਨੇ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਅਜੇ ਤੱਕ ਇਹ ਲਾਸ਼ ਦੀ ਪਹਿਚਾਣ ਨਹੀਂ ਹੋ ਸਕੀ ਹੈ, ਮ੍ਰਿਤਕ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਤੇ ਕਿਵੇਂ ਇਸ ਹਾਲਾਤ ਦੇ ਵਿੱਚ ਇਸ ਥਾਂ ਤੇ ਪਹੁੰਚਿਆ ਹੈ। ਦੂਜੇ ਪਾਸੇ police ਪ੍ਰਸ਼ਾਸਨ ਦਾ ਕਹਿਣਾ ਕਿ ਉਹਨਾਂ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਦੁਕਾਨਦਾਰਾਂ ਦੇ ਦੱਸਣ ਦੇ ਮੁਤਾਬਕ ਸਾਡੇ ਇੱਥੇ ਨਜ਼ਦੀਕ ਪੰਡਤ ਜੀ ਦਾ ਘਰ ਹੈ ਜੀ, ਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਉਹਨਾਂ ਤਿੰਨ ਵਜੇ ਫੋਨ ਆਇਆ ਮੈਨੂੰ।
ਹੂੰ
ਤਿੰਨ ਵਜੇ ਤੋਂ ਜਦੋਂ ਮੈਂ ਆ ਕੇ ਦੇਖਿਆ ਕਿ ਬੰਦਾ ਇੱਥੇ ਪਿਆ ਹੋਇਆ ਜੀ, ਕਿ ਹਿੱਲ ਵੀ ਨਹੀਂ ਰਿਹਾ।
ਹੂੰ।
ਜਦੋਂ ਆ ਕੇ ਦੇਖਿਆ ਇਹਦੀ ਡੈਥ ਹੋ ਚੁੱਕੀ ਹੈ ਜੀ। ਤੇ ਆਂਦੇ ਸਾਰ ਹੀ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ, ਐਸਐਸ ਸਰ ਨੂੰ, ਜੋ ਕਿ ਪਤਾ ਲੱਗਾ ਕਿ ਹੁਣ ਆ ਰਿਹਾ ਜੀ ਤੇ ਬੰਦੇ ਦੀ ਡੈਥ ਹੋ ਗਈ। ਜੇ ਮਾੜਾ ਮੋਟਾ ਹਿਲਦਾ ਜੁਲਦਾ ਹੁੰਦਾ ਸੀ, ਹਸਪੀਟਲ ਤੱਕ ਇਹਦੀ ਪਹੁੰਚ ਕਰ ਦੇਣੀ ਸੀ।
ਕੀ ਲੱਗਦਾ ਤੁਹਾਨੂੰ ਕਿ ਡੈਥ ਕਿਸ ਤਰ੍ਹਾਂ ਹੋਈ ਹੈ, ਕੀ ਲੱਗਦਾ?
ਇਹ ਤੇ ਜੀ ਹੁਣ ਪ੍ਰ- ਪ੍ਰਸ਼ਾਸਨ ਦਾ ਕੰਮ ਹੈ, ਦੇਖਣਗੇ, ਪੋਸਟਮਾਰਟਮ ਤੋਂ ਪਤਾ ਲੱਗ ਸਕਦਾ ਜੀ।
ਸਰਪੰਚ ਸਤਪਾਲ ਕੋਟਲਾ ਗੌਂਸਪੁਰ ਨੇ ਇਤਲਾਹ ਦਿੱਤੀ ਜੀ ਥਾਣੇ ਤੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਨਹਿਰ ਦੇ ਲਾਗੇ ਆਦਮਵਾਲ ਪਈ ਹੈ, ਜਿਸ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਲੋਕਾਂ ਨੂੰ ਦਿਖਾਇਆ ਗਿਆ, ਪਰ ਲੇਕਿਨ ਪਤਾ ਨਹੀਂ ਲੱਗਾ ਕਿਹਦੀ ਹੈ। ਫਿਰ ਵੀ ਵੈਰੀਫਾਈ ਕਰ ਰਹੇ ਹਾਂ।
ਕੋਈ ਸਰ ਮਿਲਿਆ ਇਹ 'ਚੋਂ ਕੋਈ?
ਨਹੀਂ, ਕੁਝ ਨਹੀਂ ਮਿਲਿਆ ਹੈਗਾ।
ਕਾਰਵਾਈ ਕੀ?
ਕਾਰਵਾਈ ਵਾਰਸਾਂ ਮਿਲ ਕੇ ਤੁਸੀਂ ਦੇਖੀ।
Inspiring innovation, G N A University. Inspiring.